2015 ਮਾਡਲ 5050D ਆ। ਟਰੈਕਟਰ ਹਲੇ ਆਉਂਦੇ ਸਾਰ ਵੀਡੀਓ ਤਾਂ ਪਾਉਣ ਦੇ ਆ, ਸੀਜ਼ਨ ਹੈਗਾ ਵੀ ਟਾਈਮ ਲੱਗ ਜਾਂਦਾ ਤਿਆਰ ਤਿਉਰ ਹੁੰਦਿਆਂ ਨੂੰ, ਇਸ ਕਰਕੇ ਓਰੀਜਨਲ ਦੀ ਉਹ ਵੀਡੀਓ ਪਾ ਦਈਦੀ ਆ। ਰੇਡੀਅਲ ਨਵੇਂ ਟਾਇਰ ਆ, ਲਿੰਕਾਂ ਜੈਕ ਵਗੈਰਾ ਸਾਰੇ ਕੰਪਲੀਟ ਆ, ਟਾਇਰ ਕੋਰੇ ਨਵੇਂ। ਰੇਡੀਅਲ ਜਿਹੜੇ ਉਧਰ ਚੱਲਦੇ ਆ ਬੰਗਾਲ 'ਚ, ਉਹ ਟਾਇਰ ਆ ਓਰੀਜਨਲ, ਅਲਾਇੰਸ ਦੇ ਟਾਇਰ ਆ। ਸਿਰਫ ਰਿੰਮਾਂ ਦੇ ਰੰਗ ਆ ਤੇਜ਼ਾਬ ਜਿਹਾ ਮਾਰਿਆ ਕਿ ਉਧਰ ਮਿੱਟੀ ਜਿਹੜੀ ਆ ਉਹਦੇ ਨਾਲ ਆ ਜਿਹੜਾ ਰੰਗ ਆ ਰਿੰਮਾਂ ਦਾ ਆ ਲਾਲ ਜਿਹਾ ਹੋ ਜਾਂਦਾ, ਇਹ ਤੇਜ਼ਾਬ ਮਾਰਿਆ ਤੇ ਰਿੰਮਾਂ ਦਾ ਰੰਗ ਦਾ ਪੀਲਾ ਨਿਕਲ ਆਉਣਾ ਓਰੀਜਨਲ ਆ। ਟਾਇਰ ਕੰਪਨੀ ਪੜ੍ਹ ਲਓ ਤੁਸੀਂ, 14/9/28 ਪੜ੍ਹ ਲਓ ਵੀਡੀਓ ਦੇ ਵਿੱਚ। ਕੋਸ਼ਿਸ਼ ਆਪਣੇ ਵੱਲੋਂ ਤਾਂ ਐਂ ਕਰੀਦੀ ਆ ਵੀ ਕਿਸੇ ਨੂੰ ਵੀ ਫੋਨ ਕਰਨ ਦੀ ਲੋੜ ਨਾ ਪਵੇ, ਜੇ ਅਗਲੇ ਦਾ ਵੀ ਟਾਈਮ ਖਰਾਬ ਨਾ ਹੋਵੇ ਤਾਂ ਸਾਡਾ ਵੀ ਨਾ ਹੋਵੇ। ਮਰਗਾਟ ਅੰਦਰੋਂ ਬਹੁਤ ਵਧੀਆ ਨੇ। ਪਹਿਲਾਂ ਤਾਂ ਵੀਡੀਓ ਚੱਲਦੀ ਚੱਲਦੀ ਨੂੰ ਬਾਈ ਜੀ ਪੇਜ ਫੋਲੋ ਕਰ ਲਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਹਨਾ। ਮੇਰੀ ਨਹੀਂ ਆਦਤ ਵੀ ਵਾਰ-ਵਾਰ ਵੀਡੀਓ ਡਿਸਟਰਬ ਕਰਾਂ ਕਿਸੇ ਨੂੰ। ਤੁਸੀਂ ਰੰਗ ਦੇਖੋ ਟਰੈਕਟਰ ਦੇ ਕਿੰਨਾ ਪਿਆ, ਸਿਰਫ ਉਹਨਾਂ ਸਟੇਟਾਂ 'ਚ ਪਤਾ ਕੀ ਆ, ਥੋੜਾ ਪਾਣੀ ਖਰਾਬ ਹੋਣ ਕਰਕੇ ਆ ਮਰਗਾੜ ਖਰਾਬ ਹੋ ਗਏ ਉੱਪਰੋਂ। ਉੱਪਰੋਂ ਥੋੜੇ ਮਰਗਾੜ ਖਰਾਬ ਆ, ਉਸ ਤਰ੍ਹਾਂ ਟਰੈਕਟਰ ਕੋਰਾ ਹੀ ਪਿਆ, ਹਲੇ ਤੱਕ ਚਾਬੀ ਨਹੀਂ ਲੱਗੀ ਇੰਜਣ ਗੇਅਰ ਨੂੰ ਬਾਈ ਜੀ। ਬਾਕੀ ਤਾਂ ਕਹਿਣ ਨੂੰ ਫਿਰ ਗੱਲ ਆ ਜਾਂਦੀ, ਅਗਲਾ ਕਹਿੰਦਾ ਤੁਹਾਡੇ ਤਾਂ ਸਾਰਿਆਂ ਨੂੰ ਨਹੀਂ ਚਾਬੀ ਲੱਗੀ ਯਾਰ, ਹਨਾ। ਚਲੋ ਵਿੱਚ ਜਿਹੜੇ ਖੁੱਲੇ ਵੀ ਟਰੈਕਟਰ ਆਉਂਦੇ ਆ, ਉਹਦੀ ਵੀ ਦੱਸੀ ਦੀ ਆ ਗੱਲ, ਪਰ ਜਿਹੜੀ ਸਿਫਤ ਟਰੈਕਟਰ ਦੀ ਹੈਗੀ ਆ, ਹੈਗੀ ਆ। ਹੁਣ ਇਹ ਸ਼ੋਅ ਫੜਨੀ ਪੈਣੀ ਆ, ਸ਼ੋਕਰ ਡਾਊਨ ਆ ਇੱਕ ਹੱਥ ਨਾਲ। ਤੇ ਆ ਲਓ, ਬੈਟਰੀ ਬੂਟਰੀ ਸੈਲਫ ਸਟਾਰਟ ਆ, ਵਿੱਚ ਚੈੱਕ ਕਰ ਲਓ। ਨੋਜ਼ਲ ਪਾਈਪਾਂ ਵੀ ਨਹੀਂ ਖੁੱਲੀਆਂ ਹਲੇ ਤੱਕ ਟਰੈਕਟਰ ਦੀਆਂ, ਨੋਜ਼ਲ ਪਾਈਪਾਂ ਵੀ ਜਿਨ੍ਹਾਂ ਨੂੰ ਕਹਿੰਦੇ ਆ, ਹਨਾ। ਬੈਟਰੀ ਸੈਲਫ ਸਟਾਰਟ ਆ, ਟਰੈਕਟਰ ਆ ਕੇ ਸਰਵਿਸ ਵੀ ਨਹੀਂ ਹੋਇਆ ਹਲੇ। ਸ਼ੋਅ ਤੇ ਰੰਗ ਚੈੱਕ ਕਰੋ ਪਹਿਲਾਂ ਤਾਂ, ਆ ਲਓ। ਤੇ ਟਰੈਕਟਰ ਦੁਕਾਨ ਤੇ ਆ ਖੜੇ ਆ, ਉਹ ਆਪਣੀ ਦੁਕਾਨ ਆ 321 22 23 ਆ, ਟਰੈਕਟਰ ਖੜੇ ਬਾਹਰ। ਤੇ ਦੋਸਤ, ਟਰੈਕਟਰ ਜਿਹਨੇ ਲਿਜਾਣਾ, ਜਿੰਨੇ ਟਰੈਕਟਰ ਦੀ ਵੀਡੀਓ ਪਾ ਰਹੇ ਆ, ਕੋਈ ਉਹ ਟਰੈਕਟਰ ਦਿਹਾੜੀ ਦੋ ਦਿਨ ਜਿਹੜਾ ਰਹਿਣ ਦਿਆ, ਨਾਲ ਦੀ ਨਾਲ ਵੀਰੋ ਸੰਪਰਕ ਕਰ ਲਿਓ ਜਿਹਨੇ ਟਰੈਕਟਰ ਲੈਣਾ ਹੋਇਆ। 3 ਲੱਖ ਟਰੈਕਟਰ ਦੀ ਡਿਮਾਂਡ ਆ, 3 ਲੱਖ ਰੁਪਈਆ। ਤੁਹਾਨੂੰ ਪੁੱਛਣ ਦੀ ਲੋੜ ਨਹੀਂ ਗੀ। ਕਈ ਵਾਰ ਅਗਲਾ ਕਹਿੰਦਾ ਰੇਟ ਨਹੀਂ ਦੱਸਿਆ, ਕੁਛ ਨਹੀਂ ਦੱਸਿਆ। ਡਬਲ ਕਲੱਚ ਆ, ਡਬਲ ਕਲੱਚ ਆ ਗਿਆ, ਹੈਂਡ PTO ਆ ਗਈ, ਡਬਲ ਕਲੱਚ ਆ। ਠੀਕ ਆ ਜੀ। ਬਾਈ ਜੀ ਬੇਨਤੀ ਇਹ ਆ ਵੀ ਟਰੈਕਟਰ ਫੋਨ ਉਹ ਕਰਿਓ ਜਿਹਨੇ ਲੈਣਾ ਟਰੈਕਟਰ, ਕੁਛ ਮਾੜਾ ਮੋਟਾ ਮਾਣ ਤਾਣ ਹੋਊਗਾ, ਸਹੁੰ ਵਾਲੀ ਗੱਲ ਨਹੀਂ ਗੀ। ਠੀਕ ਆ ਜੀ, ਪਰ ਜ਼ਿਆਦਾ ਫਰਕ ਵਾਲਾ ਭਰਾ ਨਾ ਫੋਨ ਕਰਿਓ, ਜੇ ਕੋਈ ਜ਼ਿਆਦਾ ਫਰਕ ਪਾਉਣ ਵਾਲਾ। ਆ ਲਓ, ਹਾਲੇ ਤੱਕ ਚਾਬੀ ਨਹੀਂ ਲੱਗੀ। ਆ ਲਓ, ਹੋਰ ਡਿਟੇਲ ਦਿਖਾਵਾਂ, ਹੁਣ ਹਨੇਰਾ ਹੋ ਗਿਆ। ਆ ਲਓ, ਜੇ ਪੰਪ ਖੁੱਲਿਆ ਹੋਵੇ ਤੇ ਇਹਦੀ ਵੀ ਦੇਣਦਾਰੀ ਆ, ਚੱਕੋ। ਠੀਕ ਆ, ਨੋਜ਼ਲ ਪਾਈਪਾਂ ਖੁੱਲੀਆਂ ਹੋਣ, ਇਹਦਾ ਦੇਣਦਾਰ ਆ ਮੈਂ, ਕਿ ਉਹ ਆਏ ਤੇ ਵੀ ਯਾਰ ਗੱਲ ਕਰਨੀ ਪੈਂਦੀ ਅਗਲੇ ਨਾਲ ਜਦੋਂ ਅਗਲਾ ਆਉਂਦਾ, ਮੱਥੇ ਲੱਗਣਾ ਕਿਸੇ ਦੇ, ਜੇ ਕੋਈ ਝੂਠ ਮਾਰ ਕੇ ਜਾਣਾ ਕਿੱਥੇ ਆਪਾਂ।
ਗੱਲ ਓਨੀ ਕੁ ਕਰੀਦੀ ਕੱਲ੍ਹ ਨੂੰ ਜਦੋਂ ਚਾਰ ਬੰਦਿਆਂ 'ਚ ਗੱਲ ਦੇਣੀ ਵੀ ਆਏ ਤਾਂ ਆਪਾਂ ਦੇ ਸਕੀਏ, ਹਨਾ। ਉਹ ਨਹੀਂ ਵੀ ਮੂੰਹ ਨੀਵਾਂ ਜਿਹਾ ਕਰਕੇ ਖਲੋ ਜਾਓ ਬਾਅਦ 'ਚੋਂ ਅਗਲੇ ਦੇ ਆਏ ਤੋਂ। ਆਹ ਦੇਖੋ, ਜੋੜ ਨਹੀਂ ਟਰੈਕਟਰ ਦਾ ਮਗਰਲਾ ਖੁੱਲ੍ਹਾ ਕੋਈ। ਮਰਗਾੜ ਮਾੜੇ ਆ ਥੋੜ੍ਹੇ ਜਿਹੇ ਉੱਪਰੋਂ, ਅੰਦਰੋਂ ਮਰਗਾੜ ਬਿਲਕੁਲ ਬੇਦਾਗ ਆ। ਤੇ ਮਰਗਾੜਾਂ ਨੂੰ ਟਾਈਮ ਲੱਗਣਾ ਸੀਗਾ ਹਾਲੇ। ਆ ਲਓ ਪਿੱਛੋਂ ਟਰੈਕਟਰ, ਕੋਈ ਨਹੀਂ ਚਾਬੀ ਲੱਗੀ। ਉਹ ਦੇਖੋ ਤੁਸੀਂ, ਕੋਈ ਪਿਛਲੇ ਹਿੱਸੇ ਦਾ ਮਰਗਾੜ ਅੰਦਰੋਂ ਚੈੱਕ ਕਰ ਲਓ। ਆ ਲਓ, ਸਿਰਫ ਉੱਪਰੋਂ ਆ ਦੇਖੋ, ਮੋਰੀਆਂ ਇਹ ਤੁਹਾਨੂੰ ਦਿਖਾਤੀਆਂ। ਮਰਗਾੜ ਉੱਪਰੋਂ ਰਿਪੇਅਰ ਕਰਾਉਣੇ ਪੈਣੇ ਆ, ਤਾਂ ਤੁਹਾਨੂੰ ਪਹਿਲਾਂ ਦੱਸਤਾ, ਕਿਉਂ ਫਿਰ ਟਾਈਮ ਲੱਗਦਾ ਸੀ, ਫਿਰ ਵੀਡੀਓ ਲੇਟ ਪੈਣੀ ਸੀਗੀ ਤੇ ਅਗਲੇ ਦਾ ਥੋੜ੍ਹਾ ਹੁਣ ਕੰਮ ਦਾ ਟਾਈਮ ਆ, ਜੇ ਅੱਜ ਹਾਲੇ ਨਹੀਂ ਵੀ ਅਗਲਾ ਕਰਾਉਂਦਾ ਤਾਂ ਸਰਦਾ ਹੀ ਆ। ਬਾਕੀ ਜੇ ਕਰਾਉਣਾ ਵੀ ਤਾਂ ਦਿਹਾੜੀ ਖੰਡ ਦਾ ਕੰਮ ਆ, ਹੋ ਵੀ ਜਾਊਗਾ। ਇਹ 14 ਨੂੰ 28 ਦੇ ਪਿਛਲੇ ਟਾਇਰ ਆ ਜੀ, ਰੇਡੀਅਲ ਟਾਇਰ ਆ, ਕੋਰੇ ਨਵੇਂ ਕਹਿ ਸਕਦੇ ਆ। ਜੇ ਇਹ ਗੁੱਡੀ ਦੇ ਨਹੀਂ ਟਾਇਰ ਲੈਣੇ ਤਾਂ ਤੁਹਾਡੇ ਦੂਜੇ ਵੀ ਪੈ ਜਾਣਗੇ, ਸੇਮ ਰੇਟ ਦੇ ਵਿੱਚ ਕੱਟ ਜਾਂਦੇ ਆ ਤੇ ਦੂਜੇ ਟਾਇਰ ਵੀ ਤੁਸੀਂ ਨਾਰਮਲ ਵੀ ਪਵਾ ਸਕਦੇ ਹੋ। ਬੰਪਰ ਰੀਜਨਲ ਨਾਲ ਲੱਗਾ, ਉਹ ਜਦੋਂ ਲੋਡ ਕਰਦੇ ਆ ਟਰੈਕਟਰ ਤੇ ਉਹ ਨਟ ਖੋਲ੍ਹ ਕੇ ਤਾਂਹ ਨੂੰ ਕਰ ਲੈਂਦੇ ਆ, ਨਟ ਬੋਲਟ ਇਹਦੇ ਸਾਂਭੇ ਆ। ਠੀਕ ਹੈ ਜੀ। ਆਹ ਗੇਅਰ ਇੱਧਰਲੇ ਆ ਗਏ, ਪਰਲਾ ਗੇਅਰ ਦਿਖਾਤਾ ਤੁਹਾਨੂੰ, ਲਿੰਕਾਂ ਚੈੱਕ ਦਿਖਾਤੀਆਂ, ਟਰੈਕਟਰ ਦੀ ਸ਼ੋਅ ਖੋਲ੍ਹ ਕੇ ਦਿਖਾਤੀ। ਨਵਾਂ ਪੰਪ ਲੱਗਾ ਰੀਜਨਲ ਡਾਊਟੀ ਦਾ, ਡਬਲ ਪੰਪ ਆ ਤੇ ਇੰਜਣ 'ਚ ਭੋਰਾ ਬਲੋ ਨਹੀਂ ਗੀ। ਠੀਕ ਆ ਜੀ। ਆਹ ਪੈਡਲ ਪੂਡਲ ਚੈੱਕ ਕਰ ਲਓ, ਰੀਜਨਲ ਹਲੇ ਕਿਤੇ ਕਲਮ ਨਹੀਂ ਲੱਗੀ, ਬਾਅਦ ਦਾ ਪਤਾ ਕੋਈ ਨਹੀਂ। ਅੱਜ ਦੀ ਜਿਹੜੀ ਵੀਡੀਓ, ਅੱਜ ਦੀ ਡੇਟ ਦੇ ਵਿੱਚ ਕਿਤੇ ਕਲਮ ਨਹੀਂ ਗੀ, ਕਿਤੋਂ ਰੰਗਿਆ ਨਹੀਂ ਗਾ। ਲਿੰਕਾਂ ਜੈਕ ਤੱਕ ਟਰੈਕਟਰ ਦੇ, ਟਰੈਕਟਰ ਬਹੁਤ ਜਾਇਜ਼ ਚੱਲਿਆ ਹੋਇਆ, ਕੋਈ ਕੁੱਟਿਆ ਨਹੀਂ। ਆਹ ਦੇਖੋ, ਲਿੰਕਾਂ ਦੀਆਂ ਗੋਲੀਆਂ ਤੱਕ ਦਿਖਾਤੀਆਂ ਤੁਹਾਨੂੰ, ਹੋਰ ਇਹ ਤੋਂ ਉੱਪਰ ਦੱਸੋ ਕੀ ਦਿਖਾਈਏ। ਇਹ ਮੌਕੇ ਤੇ ਜਿਹੜਾ ਸਮਾਨ ਨਾਲ ਹੋਇਆ ਮਿਲ ਜੂਗਾ ਜੀ। ਮਰਗਾੜ ਥੋੜ੍ਹੇ ਜਿਹੇ ਟਰੈਕਟਰ ਦੇ ਰਿਪੇਅਰ ਮੰਗਦੇ ਆ। ਆ ਲਓ, ਅੰਦਰੋਂ ਚੈੱਕ ਕਰ ਲਓ ਮਰਗਾੜ, ਸਿਰਫ ਮਰਗਾੜ ਟਰੈਕਟਰ ਦੀ ਰਿਪੇਅਰ ਮੰਗਦੇ ਆ। 3 ਲੱਖ ਡਿਮਾਂਡ ਆ ਟਰੈਕਟਰ। ਬਾਈ ਉਹੀ ਫੋਨ ਕਰਿਓ ਜਿਹੜਾ ਇੰਟਰਸਟਿਡ ਹੋਇਆ, ਤੇ ਬਾਹਲਾ ਫਰਕ ਨਹੀਂ ਗਾ, ਸਿਰਫ ਮਾਣ ਤੇ ਤਾਣ ਤੁਹਾਡਾ ਹੋਊਗਾ ਟਰੈਕਟਰ ਦਾ। ਬਾਈ ਵਰਗਿਆਂ ਨੂੰ ਦਿੱਤਾ 5055 ਹੀ, ਬਾਈ ਮਹਿਮਦਪੁਰ ਕਪੂਰਥਲੇ ਤੋਂ ਆਏ ਸੀ, 5055 ਹੀ ਦਿੱਤਾ। ਉਹ ਮੁੰਡੇ ਪਰਾਂ ਖੜ੍ਹੇ ਦੋ, ਇੱਕ ਰਿਸ਼ਤੇਦਾਰੀ ਚੋਂ ਇੱਥੋਂ ਪਟਿਆਲੇ ਲਾਗੇ ਸੀਗਾ ਬਾਈ ਦਾ ਰਿਸ਼ਤੇਦਾਰ, 5055 ਹੀ ਲੈ ਕੇ ਚੱਲੇ ਵੀਰ ਹੁਣੀ। ਤੇ ਆਹ ਦੇਖੋ, ਤੇ ਆਹ ਆ ਗਈ ਆਪਣੀ ਦੁਕਾਨ, ਫੋਨ ਨੰਬਰ ਬੋਰਡ ਤੇ ਤੁਸੀਂ ਪੜ੍ਹ ਸਕਦੇ ਹੋ, ਦੋਨਾਂ ਤੇ ਲੱਗੇ ਆ। ਤੇ ਟਰੈਕਟਰ ਦੁਕਾਨ ਤੇ ਪਹੁੰਚ ਚੁੱਕਿਆ, ਕਰ ਲਿਓ ਸੰਪਰਕ ਦੋਸਤੋ ਜਿਹੜੇ ਵੀਰ ਨੇ। ਆ 5055 ਵੀਰ ਹੁਣੀ ਲੈ ਕੇ ਚੱਲੇ ਆ। ਤੇ ਆ ਲਓ, ਟਰੈਕਟਰ ਜ਼ੂਮ ਕਰਕੇ ਵੀ ਦਿਖਾ ਦਾਂ, ਇਹਦਾ ਸੌਦਾ ਹੋ ਗਿਆ। ਮਹਿਮਦਪੁਰ ਕਪੂਰਥਲੇ ਤੋਂ ਵੀਰ ਹੁਣੀ ਆਏ ਸੀ, ਇਹਨਾਂ ਨੂੰ ਟਰੈਕਟਰ ਦਿੱਤਾ, ਲੈ ਚੱਲੇ ਟਰੈਕਟਰ। ਤਾਂ ਬਾਈ ਹੋਰ ਵੀਡੀਓ ਤੁਹਾਡੇ ਅਪਡੇਟ ਲੈਣੀ ਆ ਤਾਂ ਬਾਈ ਜੀ ਚੈਨਲ ਨੂੰ ਕਰ ਲਓ ਫੋਲੋ, ਪੇਜ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ।